ਚੰਦਰਾਨनं ਚੰਦਰਨਵਾਂਗਲੇਪੰ ਚੰਦਰਾਯਮਾनं ਜਗਤੀ ਤਲੇ ਚ ਸ਼੍ਰੀ ਚੰਦਰਭਾਗਾ ਤਟਮਾਚਰੰਤੰ ਸ਼੍ਰੀ ਚੰਦਰਦੇਵੰ ਸਤਤੰ ਨਮਾਮः। ਸ਼੍ਰੀ ਚੰਦਰਦੇਵੰ ਸਤਤੰ ਨਮਾਮः। ਬੋਲੋ ਸ਼੍ਰੀ ਚੰਦਰਦੇਵ ਭਗਵਾਨ ਕੀ ਜੈ। ਅੱਜ ਅਸੀਂ ਬਹੁਤ ਹੀ ਸਤਿਕਾਰਯੋਗ ਪਵਿੱਤਰ ਸਥਲੀ ਡੇਰਾ ਬਾਬਾ ਭਗਵਾਨ ਦਾਸ ਜੀ ਵਿਖੇ ਪੰਜ ਗਰਾਈ ਖੁਰਦ ਮਹਾਂਪੁਰਸ਼ਾਂ ਦੀ 90ਵੀਂ ਵਰਸ਼ੀ ਦੇ ਉਪਲਕਸ਼ ਵਿੱਚ ਸਾਰੇ ਸੰਤ ਸਮਾਜ ਦਾ ਇਕੱਤਰਤਾ ਇਕੱਠ ਹੋਇਆ। ਮਹਾਂਪੁਰਸ਼ਾਂ ਨੇ ਸੰਤ ਸਮਾਗਮ ਦੇ ਵਿੱਚ ਭਗਵਾਨ ਦੇ ਗੁਣਾਨੁਵਾਦ ਕਰਨੇ ਕੀਤੇ। ਉਪਰੰਤ ਲੰਗਰਾਂ ਦੀ ਪੰਗਤ ਦੀ ਸੇਵਾ ਹੋਈ। ਇਸ ਸਥਾਨ ਦੇ ਮੁਖੀ ਸ਼੍ਰੀਮਾਨ 108 ਸੰਤ ਬਾਬਾ ਸੁੰਦਰਦਾਸ ਜੀ ਮਹਾਰਾਜ, ਉਹਨਾਂ ਦੇ ਕਰ ਕਮਲਾਂ ਦੁਆਰਾ ਸਾਰਿਆਂ ਮਹਾਂਪੁਰਸ਼ਾਂ ਨੂੰ ਪ੍ਰਸ਼ਾਦ ਪੂਰਤੀ ਕੀਤੀ ਗਈ ਅਤੇ ਬਹੁਤ ਸੁੰਦਰ ਮਹਾਂਪੁਰਸ਼ਾਂ ਦੀਆਂ ਯਾਦਾਂ ਵੀ ਵੰਡੀਆਂ ਗਈਆਂ। ਔਰ ਸਤਿਗੁਰ ਪਾਤਸ਼ਾਹ ਦੀ ਮਿਹਰਾਮਤ ਦਾ ਸਦਕਾ ਬੜੀਆਂ ਸੰਗਤਾਂ ਦੂਰ ਦਰਾਡਿਓਂ ਚੱਲ ਕੇ ਇਸ ਸਥਾਨ ਤੇ ਪਹੁੰਚੀਆਂ, ਕਿਉਂਕਿ ਇਸ ਪਵਿੱਤਰ ਸਥਾਨ ਮਹਾਂਪੁਰਸ਼ਾਂ ਦਾ ਤਕਰੀਬਨ ਇੱਕ ਸ਼ਤਾਬਦੀ ਤੋਂ ਪੁਰਾਣਾ ਸਥਾਨ ਹੈ। ਇਸ ਸਥਾਨ ਤੇ ਜੋ ਵੀ ਮਨੋਕਾਮਨਾ ਭਾਵਨਾ ਲੈ ਕੇ ਸੰਗਤ ਆਉਂਦੀ ਹੈ, ਉਸ ਦੀ ਹਰ ਮਨੋਕਾਮਨਾ ਭਾਵਨਾਵਾਂ ਸੰਪੂਰਨ ਹੁੰਦੀ ਹੈ ਅਤੇ ਮਹਾਂਪੁਰਸ਼ ਵੀ ਪਰਮ ਵੀਤਰਾਗ ਪਰਮ ਤਪਸਵੀ ਆਪਣੀ ਜਾਹੋ ਜਲਾਲਤਾ ਦੇ ਨਾਲ ਇਸ ਸਥਾਨ ਨੂੰ ਚਲਾ ਰਹੇ ਨੇ। ਸਤਿਗੁਰ ਪਾਤਸ਼ਾਹ ਜੀ ਦੀ ਬੜੀ ਵੱਡੀ ਕਿਰਪਾ ਹੈ। ਇਸ ਲਈ ਇਸ ਉਪਲਕਸ਼ ਵਿੱਚ ਮਹਾਂਪੁਰਸ਼ਾਂ ਦੀ 90ਵੀਂ ਸ਼ਤਾਬਦੀ ਨੂੰ ਮੁੱਖ ਰੱਖ ਕੇ, ਵਰਸ਼ੀ ਨੂੰ ਮੁੱਖ ਰੱਖ ਕੇ ਸਾਰੀਆਂ ਸੰਗਤਾਂ ਨੂੰ ਮੈਂ ਲੱਖ ਲੱਖ ਵਧਾਈ ਦਿੰਦਾ ਹਾਂ ਅਤੇ ਮਹਾਂਪੁਰਸ਼ਾਂ ਦਾ ਵੀ ਧੰਨਵਾਦ ਕਰਦਾ, ਈਸ਼ਵਰ ਦੇ ਅੱਗੇ ਪ੍ਰਾਰਥਨਾ ਕਰਦਾ, ਹੇ ਸੱਚੇ ਪਾਤਸ਼ਾਹ, ਸੰਤ ਬਾਬਾ ਸੁੰਦਰਦਾਸ ਜੀ ਮਹਾਰਾਜ ਜੀ ਨੂੰ ਦੀਰਘ ਆਯੂ ਤੰਦਰੁਸਤੀ ਬਖਸ਼ਿਓ, ਤਾਂ ਕਿ ਜਨ ਕਲਿਆਣ ਦੇ ਕਾਰਜ ਜਿਹੜੇ ਹਮੇਸ਼ਾ ਲੱਗੇ ਰਹਿੰਦੇ ਨੇ, ਰਤ ਰਹਿੰਦੇ ਨੇ, ਉਹ ਕਾਰਜ ਕਰਦੇ ਰਹਿਣ। ਗਊਆਂ ਦੀ ਸੇਵਾ, ਮਨੁੱਖਤਾ ਦੀ ਸੇਵਾ ਹਮੇਸ਼ਾ ਮਹਾਂਪੁਰਸ਼ ਪਹਿਲ ਦੇ ਆਧਾਰ ਤੇ ਕਰਦੇ ਨੇ। ਉਹਨਾਂ ਕਾਰਜਾਂ ਵਿੱਚ ਇਸੇ ਤਰ੍ਹਾਂ ਹੀ ਆਪਣੀ ਵਡਮੁੱਲੀ ਜਿਹੜੀ ਹੈ ਉਹ ਖੇਡ ਚਲਾਉਂਦੇ ਹੋਏ ਇਹ ਜਿਹੜੀ ਹੈ ਸੇਵਾਵਾਂ ਨਿਭਾਉਂਦੇ ਰਹਿਣ, ਸੇਵਾ ਕਰਦੇ ਰਹਿਣ। ਇੰਨੀਆਂ ਬੇਨਤੀਆਂ ਨਾਲ ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।